ਆਮ ਆਦਮੀ ਪਾਰਟੀ ਦੇ ਪੇਜ ਤੇ ਪਿਆ ਹੋਇਆ ਹੈ। ਅਬੋਹਰ ਦੇ ਕੱਪੜਾ ਵਪਾਰੀ ਕਤਲ ਮਾਮਲੇ 'ਚ ਮਾਨ ਸਰਕਾਰ ਦਾ ਵੱਡਾ ਐਕਸ਼ਨ, ਘਟਨਾ 'ਚ ਸ਼ਾਮਲ ਦੋ ਬਦਮਾਸ਼ਾਂ ਦਾ ਪੰਜਾਬ ਪੁਲਿਸ ਨੇ ਕੀਤਾ ਐਨਕਾਊਂਟਰ, ਜਿਹੜਾ ਕਿ ਸ਼ਰੇਆਮ ਝੂਠ ਹੈ ਕਿ ਅਬੋਹਰ ਦੇ ਕੱਪੜਾ ਵਪਾਰੀ ਦੇ ਮਾਮਲੇ ਜਿਹੜੇ ਦੋ ਦੋਸ਼ੀ ਫੜੇ ਗਏ ਸੀ, ਇੱਕ ਜਸਪ੍ਰੀਤ ਸੀ, ਇੱਕ ਸ਼ਾਇਦ ਰਾਮ ਰਤਨ ਸੀ, ਉਹਨਾਂ ਦਾ ਕੋਈ ਐਨਕਾਊਂਟਰ ਨਹੀਂ ਹੋਇਆ। ਇਹ ਮੈਂ ਨਹੀਂ ਕਹਿ ਰਿਹਾ, ਪੁਲਿਸ ਦੀ ਐਫ ਆਈ ਆਰ ਕਹਿ ਰਹੀ ਹੈ। ਦੋਸ਼ੀਆਂ ਦੀ ਜਿਹੜੇ ਮਤਲਬ ਅਣਪਛਾਤੇ ਹੈ, ਜਿਹੜੇ ਝਾੜੀਆਂ 'ਚ ਲੁਕੇ ਬੈਠੇ ਸੀ, ਉਹਨਾਂ ਦੀ ਗੋਲੀ ਨਾਲ ਇਹ ਦੋ ਬੰਦੇ ਮਰ ਗਏ। ਮਤਲਬ ਹੁਣ ਸਿੱਧਾ ਸਪਸ਼ਟ ਸਾਫ਼ ਹੈ ਕਿ ਪੁਲਿਸ ਨੇ ਇਹਨਾਂ ਦੋਨਾਂ ਦਾ ਐਨਕਾਊਂਟਰ ਨਹੀਂ ਕੀਤਾ, ਇਹਨਾਂ ਦੋਨਾਂ ਦੇ ਗੋਲੀਆਂ ਮਾਰੀਆਂ ਇਹਨਾਂ ਦੇ ਸਾਥੀਆਂ ਨੇ, ਪੁਲਿਸ ਕਹਿਣ ਮੁਤਾਬਕ। ਤੁਹਾਡੀ ਪੁਲਿਸ ਪਾਰਟੀ ਦੀ ਮੌਜੂਦਗੀ 'ਚ ਬਾਹਰਲੇ ਬੰਦੇ ਦੋ ਬੰਦਿਆਂ ਨੂੰ ਮਾਰ ਗਏ। ਸਵਾਲ ਇੱਥੇ ਹੀ ਖੜਾ ਹੁੰਦਾ ਹੈ ਕਿ ਪੁਲਿਸ ਕਰ ਕੀ ਰਹੀ ਸੀ। ਇਹਦਾ ਮਤਲਬ ਅਬੋਹਰ ਦੇ ਵਿੱਚ ਸੱਤ ਤੇ ਅੱਠ ਤਰੀਕ ਨੂੰ ਤਿੰਨ ਕਤਲ ਹੋ ਗਏ, ਸੱਤ ਤਰੀਕ ਨੂੰ ਵਪਾਰੀ ਦਾ ਹੋਇਆ ਤੇ ਅੱਠ ਤਰੀਕ ਨੂੰ ਦੋ ਹੋਰ ਬੰਦਿਆਂ ਦਾ ਹੋ ਗਿਆ। ਜਦੋਂ ਤੁਸੀਂ ਐਨਕਾਊਂਟਰ ਨਹੀਂ ਕੀਤਾ ਤਾਂ ਮਤਲਬ ਉਹਨਾਂ ਦਾ ਕਤਲ ਹੋਇਆ ਤੇ ਤੁਹਾਡੀ ਕਸਟਡੀ 'ਚ ਹੋਇਆ। ਕੱਲ ਤੱਕ ਮੀਡੀਆ ਤੇ ਜੋ ਸਕ੍ਰਿਪਟ ਭੇਜ ਦਿੱਤੀ ਕਿ ਮਾਨ ਸਰਕਾਰ ਦਾ ਵੱਡਾ ਐਕਸ਼ਨ, ਅਮਨ ਅਰੋੜਾ ਨੇ ਵੀ ਪੋਸਟ ਕੀਤੀ, ਹਰ ਇੱਕ ਬੰਦੇ ਨੇ ਇਹਨਾਂ ਦੇ ਨੇ ਪੋਸਟ ਕੀਤੀ ਕਿ ਦੇਖੋ ਬਦਮਾਸ਼ ਢੇਰ ਕਰ ਦਿੱਤੇ। ਮਨਜਿੰਦਰ ਸਿੰਘ ਸਰਸਾ ਨੇ ਐਨਕਾਊਂਟਰ ਤੇ ਸਵਾਲ ਕੀਤੇ ਤਾਂ ਉਹਨਾਂ ਤੇ ਵੀ ਅੱਜ ਵੀ ਪੋਸਟਾਂ ਪਾਈਆਂ ਜਾ ਰਹੀਆਂ ਕਿ ਵਪਾਰੀਆਂ ਨਾਲ ਨਹੀਂ, ਗੈਂਗਸਟਰਾਂ ਨਾਲ ਹੈ। ਹੁਣ ਸਵਾਲ ਇੱਥੇ ਇਹੀ ਖੜਾ ਹੁੰਦਾ ਕਿ ਤੁਹਾਡੀ ਪੁਲਿਸ ਕਿੰਨੀ ਨਲਾਇਕ ਹੈ। ਜਿਨ੍ਹਾਂ ਤਿੰਨਾਂ ਨੇ ਵਪਾਰੀ ਤੇ ਗੋਲੀਆਂ ਚਲਾਈਆਂ ਉਹ ਤਿੰਨੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ, ਜਿਨ੍ਹਾਂ ਨੇ ਸਾਜ਼ਿਸ਼ ਕੀਤੀ ਉਹ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ। ਮਾਰ ਕੌਣ ਗਿਆ, ਕਿਹਨੂੰ ਗਿਆ, ਇਹ ਅਜੇ ਸਮਝ ਹੀ ਨਹੀਂ ਆਉਂਦੀ ਕਿ ਉਹ ਬੰਦੇ ਪੁਲਿਸ ਦੇ ਐਨਕਾਊਂਟਰ ਤਾਂ ਮਾਰੇ ਹੀ ਨਹੀਂ ਗਏ, ਉਹ ਤਾਂ ਮਾਰ ਗਿਆ ਉਹਨਾਂ ਨੂੰ ਕੋਈ ਤੀਜਾ ਬੰਦਾ, ਬਾਹਰਲੇ ਬੰਦੇ ਮਾਰ ਗਏ, ਤਾਂ ਫੇਰ ਵਾਹ ਵਾਹ ਕਿਹੜੀ ਗੱਲ ਦੀ ਖੱਟ ਗਏ। ਮੀਡੀਆ ਤੇ ਤੁਸੀਂ ਇਹ ਚਲਾ ਦਿੰਦੇ ਹੋ ਕਿ ਐਨਕਾਊਂਟਰ ਕਰਤਾ ਜੀ, ਬੰਦੇ ਮਾਰਤੇ ਜੀ, ਆਹ ਕਰਤਾ ਜੀ, ਨਿਕਲਿਆ ਕੀ? ਖੋਦਿਆ ਪਹਾੜ ਨਿਕਲਿਆ ਚੂਹਾ, ਮਤਲਬ ਚੂਹਾ ਵੀ ਨਹੀਂ ਨਿਕਲਿਆ, ਮਰਿਆ ਵਾ ਚੂਹਾ ਨਿਕਲਿਆ। ਪੁਲਿਸ ਦੀ ਪ੍ਰੋਟੈਕਸ਼ਨ 'ਚ ਜੇ ਬੰਦਾ ਮਰ ਗਿਆ ਫਿਰ ਸਵਾਹ ਦੀ ਪ੍ਰੋਟੈਕਸ਼ਨ ਹੈ, ਫਿਰ ਕਾਹਦੇ ਵਾਸਤੇ ਗਨਮੈਨ ਲੈ ਕੇ ਤੁਰੇ ਫਿਰਦੇ ਆ ਜਿਹੜੇ ਮਤਲਬ ਵੱਡੇ ਵੱਡੇ ਲੋਕ ਆ? ਜਦੋਂ ਪੁਲਿਸ ਦੀ ਕਸਟਡੀ ਦੇ ਵਿੱਚ ਇਸ ਤਰੀਕੇ ਨਾਲ ਬੰਦੇ ਮਰ ਜਾਣੇ ਆ, ਇੱਥੇ ਕੋਈ ਮਾੜਾ ਜਿਹਾ ਕੋਈ ਛੋਟਾ ਜਿਹਾ ਕ੍ਰਿਮੀਨਲ ਵੀ ਹੋਵੇ ਉਹਦੇ ਨਾਲ ਤਾਂ ਤੁਸੀਂ ਸੱਤ ਸੱਤ ਬੰਦੇ ਜਾਂਦੇ ਆ। ਮੈਂ ਇਹ ਸੁਣਿਆ ਕਿ ਕਹਿੰਦੇ ਕਿ ਪੁਲਿਸ ਇਹ ਸ਼ੋਅ ਕਰ ਰਹੀ ਹੈ ਕਿ ਉੱਥੇ ਚਾਰ ਬੰਦੇ ਗਏ ਆ ਉਹਨਾਂ ਦੇ ਨਾਲ। ਮੀਡੀਆ ਦੇ ਰਾਹੀਂ ਸਿਰਫ ਲੋਕਾਂ ਦੇ ਦਿਮਾਗਾਂ ਨਾਲ ਖੇਡਿਆ ਜਾ ਰਿਹਾ, ਕਿਵੇਂ ਇੱਕ ਐਨਕਾਊਂਟਰ ਜਿਹੜਾ ਹੋਇਆ ਹੀ ਨਹੀਂ ਉਹਨਾਂ ਨੂੰ ਐਨਕਾਊਂਟਰ ਬਣਾ ਕੇ ਪੇਸ਼ ਕੀਤਾ ਜਾ ਰਿਹਾ। ਮੈਂ ਹੁਣ ਕਹਿਣਾ ਕਿ ਘੱਟੋ ਘੱਟ ਪੁਲਿਸ ਤੇ ਸੀਐਮ ਤਾਂ ਰਾਇ ਕਰ ਲਿਆ ਕਰਨ ਜਾਂ ਪੁਲਿਸ ਤੇ ਆਮ ਆਦਮੀ ਪਾਰਟੀ ਤਾਂ ਰਾਇ ਕਰ ਲਿਆ ਕਰੇ ਕਿ ਵਾਪਰ ਕੀ ਰਿਹਾ, ਚੱਲ ਕੀ ਰਿਹਾ, ਕਰ ਕੀ ਰਹੇ ਹੋ। ਲੋਕਾਂ 'ਚ ਨੰਬਰ ਬਣਾਉਣ ਲਈ ਤੁਸੀਂ ਐਨਕਾਊਂਟਰ ਦੀ ਗੱਲ ਕੀਤੀ, ਉਹ ਤੁਹਾਡਾ ਝੂਠਾ ਨਿਕਲਿਆ ਕਿ ਤੁਹਾਡਾ ਤਾਂ ਐਨਕਾਊਂਟਰ ਹੋਇਆ ਹੀ ਨਹੀਂ। ਇੱਕ ਨੈਰੇਟਿਵ ਬਿਲਡ ਕਰ ਲਿਆ ਜਾਂਦਾ ਕਿ ਵੱਖੋ ਜੀ ਮਾਨ ਸਰਕਾਰ ਧਾਕੜ ਹੋ ਗਈ, ਮਾਨ ਸਰਕਾਰ ਨੇ ਐਕਸ਼ਨ ਲੈ ਲਿਆ, ਮਾਨ ਸਰਕਾਰ ਨੇ ਦੋਸ਼ੀ ਦੋਸ਼ੀਆਂ ਦਾ ਐਨਕਾਊਂਟਰ ਕਰ ਦਿੱਤਾ, ਪਰ ਕਿਹੜੇ ਮਾਰਤੇ, ਕੀ ਉਹ ਦੋਸ਼ੀ ਸੀ, ਇਹ ਵੀ ਇੱਕ ਸਵਾਲ ਹੈ।
ਅਬੋਹਰ ਕੱਪੜਾ ਵਪਾਰੀ ਦੇ ਕਤਲकांਡ ਦੇ ਵਿੱਚ ਇੱਕ ਨਵਾਂ ਮੋੜ ਆਉਂਦਾ ਹੈ। ਸੱਤ ਜੁਲਾਈ ਨੂੰ ਵੀਰਵੈਲ ਦੇ ਮਾਲਕ ਦਾ ਕਤਲ ਹੁੰਦਾ ਤੇ ਅੱਠ ਜੁਲਾਈ ਨੂੰ ਸੰਸਕਾਰ ਤੋਂ ਬਾਅਦ ਜਿਹੜਾ ਪੁਲਿਸ ਦੇ ਵੱਲੋਂ ਇਹ ਦਿਖਾਇਆ ਜਾਂਦਾ ਕਿ ਅਸੀਂ ਜਿਹੜਾ ਦੋਸ਼ੀਆਂ ਦਾ ਐਨਕਾਊਂਟਰ ਕਰਤਾ। ਪੂਰੇ ਪੰਜਾਬ ਦੇ ਮੀਡੀਆ ਉੱਤੇ ਖਬਰ ਚੱਲਦੀ ਹੈ, ਇੱਥੋਂ ਤੱਕ ਕਿ ਮੰਤਰੀ ਵੀ ਪੰਜਾਬ ਸਰਕਾਰ ਦੇ ਦਾਅਵਾ ਕਰਦੇ ਆ ਕਿ ਅਸੀਂ ਇਹ ਜਿਹੜਾ ਐਨਕਾਊਂਟਰ ਅੱਜ ਕਰ ਦਿੱਤਾ ਤੇ ਜਿਹੜਾ ਬਦਲਾ ਆ ਉਹ ਇੱਕ ਦਿਨ ਬਾਅਦ ਲੈ ਲਿਆ ਤੇ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸ਼ਾਂਤੀ ਉਸੇ ਤਰੀਕੇ ਨਾਲ ਬਰਕਰਾਰ ਹੈ।
ਪਰ ਹੁਣ ਜਿਹੜਾ ਨਵਾਂ ਮੋੜ ਆਇਆ ਉਹ ਇਹ ਹੈ ਕਿ ਇੱਕ ਐਫ ਆਈ ਆਰ ਹੁੰਦੀ ਹੈ ਪੁਲਿਸ ਦੇ ਵੱਲੋਂ, ਜਿਸ ਦੇ ਵਿੱਚ ਇਹ ਦਿਖਾਇਆ ਗਿਆ ਕਿ ਜਿਹੜਾ ਉਹ ਐਨਕਾਊਂਟਰ ਹੈ ਉਹ ਪੁਲਿਸ ਦੇ ਵੱਲੋਂ ਨਹੀਂ ਹੈ, ਉਹ ਉਹਨਾਂ ਦੇ ਹੀ ਸਾਥੀ ਉਹਨਾਂ ਨੂੰ ਮਾਰ ਗਏ ਆ। ਤਿੰਨ ਸੌ ਦੋ ਦੀ ਐਫ ਆਈ ਆਰ ਆ। ਪੂਰਾ ਮਾਮਲਾ ਜਾਣਦੇ ਹਾਂ ਕਿ ਕੀ ਮੋੜ ਹੈ ਤੇ ਕੀ ਪੂਰੀ ਇਸ ਦੇ ਪਿੱਛੇ ਕਹਾਣੀ ਹੈ। ਸਭ ਤੋਂ ਪਹਿਲਾਂ ਜਿਵੇਂ ਉਸ ਦਿਨ ਪੂਰਾ ਮੀਡੀਆ ਨੇ ਦਿਖਾਇਆ, ਸਰਕਾਰ ਨੇ ਵੀ ਦਾਅਵਾ ਕੀਤਾ ਕਿ ਲਓ ਜੀ ਇੱਕ ਦਿਨ ਨਹੀਂ ਪੈਣ ਦਿੱਤਾ, ਅਸੀਂ ਦੋ ਦੋਸ਼ੀ ਜਿਹੜੇ ਉਹਨਾਂ ਦਾ ਐਨਕਾਊਂਟਰ ਕਰ ਦਿੱਤਾ। ਮਤਲਬ ਖਬਰਾਂ ਐ ਚਲਾਈਆਂ ਕਿ ਸਰਕਾਰ ਆ ਜਿਹੜੀ ਐਕਸ਼ਨ ਮੋਡ ਦੇ ਵਿੱਚ ਆ ਗਈ ਹੈ, ਇੱਕ ਦਿਨ ਵੀ ਨਹੀਂ ਪੈਣ ਦਿੱਤਾ। ਪਰ ਉਸ ਤੋਂ ਬਾਅਦ ਕੀ ਹੁੰਦਾ ਜਿਹੜਾ ਨਵੀਂ ਐਫ ਆਈ ਆਰ ਸਾਹਮਣੇ ਆਉਂਦੀ ਅੱਜ ਜਿਹੜਾ ਕਹਾਣੀ ਸਰ?
ਕੱਲ੍ਹ ਮੇਰੀ ਮਾਨਕ ਗੋਇਲ ਨਾਲ ਇਸ ਵਿਸ਼ੇ ਤੇ ਗੱਲਬਾਤ ਆਪਾਂ ਫੋਨੋਂ ਕੀਤਾ ਸੀ, ਤਾਂ ਉਹਨਾਂ ਨੇ ਇੱਕ ਗੱਲ ਕਹੀ ਸੀ ਕਿ ਪੰਜਾਬ ਦੇ ਵਿੱਚ ਜਿਹੜਾ ਮੀਡੀਆ ਉਹ ਜੋ ਉੱਤੋਂ ਲਿਖ ਕੇ ਆ ਜਾਂਦਾ ਉਹ ਚਲਾ ਦਿੰਦਾ, ਮਤਲਬ ਨਾ ਸਰਚ, ਨਾ ਖੋਜ, ਨਾ ਜਾਂਚ, ਨਾ ਪੜਤਾਲ। ਮੈਂ ਹੁਣ ਤੁਹਾਨੂੰ ਦਿਖਾਉਣਾ ਕਿ ਇਕੱਲਾ ਮਤਲਬ ਮੀਡੀਆ ਤੋਂ ਜੋ ਜੋ ਚਲਵਾਇਆ ਗਿਆ ਉਸੇ ਤਹਿਤ ਹੈ ਕਿ ਆਮ ਆਦਮੀ ਪਾਰਟੀ ਦੇ ਪੇਜ ਤੇ ਪਿਆ ਹੋਇਆ ਹੈ ਕਿ ਅਬੋਹਰ ਅਬੋਹਰ ਦੇ ਕੱਪੜਾ ਵਪਾਰੀ ਕਤਲ ਮਾਮਲੇ 'ਚ ਮਾਨ ਸਰਕਾਰ ਦਾ ਵੱਡਾ ਐਕਸ਼ਨ, ਘਟਨਾ 'ਚ ਸ਼ਾਮਲ ਦੋ ਬਦਮਾਸ਼ਾਂ ਦਾ ਪੰਜਾਬ ਪੁਲਿਸ ਨੇ ਕੀਤਾ ਐਨਕਾਊਂਟਰ, ਜਿਹੜਾ ਕਿ ਸ਼ਰੇਆਮ ਝੂਠ ਹੈ। ਮੈਂ ਇਹ ਗੱਲ ਝੂਠ ਕਿਉਂ ਕਹਿ ਰਿਹਾ ਕਿ ਅਬੋਹਰ ਦੇ ਕੱਪੜਾ ਵਪਾਰੀ ਦੇ ਮਾਮਲੇ ਜਿਹੜੇ ਦੋ ਦੋਸ਼ੀ ਫੜੇ ਗਏ ਸੀ, ਇੱਕ ਜਸਪ੍ਰੀਤ ਸੀ, ਇੱਕ ਸ਼ਾਇਦ ਰਾਮ ਰਤਨ ਸੀ, ਉਹਨਾਂ ਦਾ ਕੋਈ ਐਨਕਾਊਂਟਰ ਨਹੀਂ ਹੋਇਆ। ਇਹ ਮੈਂ ਨਹੀਂ ਕਹਿ ਰਿਹਾ, ਪੁਲਿਸ ਦੀ ਐਫ ਆਈ ਆਰ ਕਹਿ ਰਹੀ ਹੈ। ਪੁਲਿਸ ਨੇ ਐਫ ਆਈ ਆਰ ਕੱਟੀ ਆ ਉੱਥੋਂ ਦੇ ਥਾਣਾ ਮੁਖੀ ਦੇ ਬਿਆਨਾਂ ਤੇ, ਤੇ ਥਾਣਾ ਮੁਖੀ ਦੇ ਬਿਆਨ ਇਹ ਨੇ ਕਿ ਅਸੀਂ ਇਹ ਦੋ ਦੋਸ਼ੀ ਗ੍ਰਿਫਤਾਰ ਸੀ ਸਾਡੇ ਕੋਲ, ਪੰਜ ਪੀਰ ਟਿੱਬੇ ਕੋਲ ਇਹਨਾਂ ਨੇ ਹਥਿਆਰ ਸੁੱਟੇ ਸੀ, ਅਸੀਂ ਹਥਿਆਰਾਂ ਦੀ ਬਰਾਮਦਗੀ ਕਰਾਉਣ ਗਏ, ਅੱਗੇ ਝਾੜੀਆਂ 'ਚ ਇਹਨਾਂ ਦੇ ਕੁਝ ਸਾਥੀ ਬੈਠੇ ਸੀ ਜਿਨ੍ਹਾਂ ਨੇ ਪੁਲਿਸ ਪਾਰਟੀ ਤੇ ਫਾਇਰਿੰਗ ਕਰ ਦਿੱਤੀ। ਜਵਾਬੀ ਕਾਰਵਾਈ 'ਚ ਆਪਣੀ ਪੁਲਿਸ ਪਾਰਟੀ ਨੂੰ ਬਚਾਉਣ ਲਈ ਇੰਸਪੈਕਟਰ ਸਾਹਿਬ ਨੇ ਫਾਇਰਿੰਗ ਕੀਤੀ, ਐਸ ਐਚ ਓ ਸਾਹਿਬ ਨੇ, ਤੇ ਦੋਸ਼ੀਆਂ ਦੀ ਜਿਹੜੇ ਮਤਲਬ ਅਣਪਛਾਤੀ ਹੈ, ਜਿਹੜੇ ਝਾੜੀਆਂ 'ਚ ਲੁਕੇ ਬੈਠੇ ਸੀ, ਉਹਨਾਂ ਦੀ ਗੋਲੀ ਨਾਲ ਇਹ ਦੋ ਬੰਦੇ ਮਰ ਗਏ। ਮਤਲਬ ਹੁਣ ਸਿੱਧਾ ਸਪਸ਼ਟ ਸਾਫ਼ ਹੈ ਕਿ ਪੁਲਿਸ ਨੇ ਇਹਨਾਂ ਦੋਨਾਂ ਦਾ ਐਨਕਾਊਂਟਰ ਨਹੀਂ ਕੀਤਾ, ਇਹਨਾਂ ਦੋਨਾਂ ਦੇ ਗੋਲੀਆਂ ਮਾਰੀਆਂ ਇਹਨਾਂ ਦੇ ਸਾਥੀਆਂ ਨੇ, ਪੁਲਿਸ ਕਹਿਣ ਮੁਤਾਬਕ। ਕੱਲ੍ਹ ਤੱਕ ਮੀਡੀਆ ਤੇ ਜੋ ਸਕ੍ਰਿਪਟ ਭੇਜ ਦਿੱਤੀ ਕਿ ਮਾਨ ਸਰਕਾਰ ਦਾ ਵੱਡਾ ਐਕਸ਼ਨ, ਅਮਨ ਅਰੋੜਾ ਨੇ ਵੀ ਪੋਸਟ ਕੀਤੀ, ਹਰ ਇੱਕ ਬੰਦੇ ਨੇ ਇਹਨਾਂ ਦੇ ਨੇ ਪੋਸਟ ਕੀਤੀ ਕਿ ਦੇਖੋ ਬਦਮਾਸ਼ ਢੇਰ ਕਰ ਦਿੱਤੇ। ਮਨਜਿੰਦਰ ਸਿੰਘ ਸਰਸਾ ਨੇ ਐਨਕਾਊਂਟਰ ਤੇ ਸਵਾਲ ਕੀਤੇ ਤਾਂ ਉਹਨਾਂ ਤੇ ਵੀ ਅੱਜ ਵੀ ਪੋਸਟਾਂ ਪਾਈਆਂ ਜਾ ਰਹੀਆਂ ਕਿ ਵਪਾਰੀਆਂ ਨਾਲ ਨਹੀਂ, ਇਹ ਗੈਂਗਸਟਰਾਂ ਨਾਲ ਹੈ। ਹੁਣ ਸਵਾਲ ਇੱਥੇ ਇਹੀ ਖੜਾ ਹੁੰਦਾ ਕਿ ਤੁਹਾਡੀ ਪੁਲਿਸ ਕਿੰਨੀ ਨਲਾਇਕ ਹੈ। ਤੁਹਾਡੀ ਪੁਲਿਸ ਪਾਰਟੀ ਦੀ ਮੌਜੂਦਗੀ 'ਚ ਬਾਹਰਲੇ ਬੰਦੇ ਦੋ ਬੰਦਿਆਂ ਨੂੰ ਮਾਰ ਗਏ। ਹੁਣ ਸਵਾਲ ਇੱਥੇ ਇਹੀ ਖੜਾ ਹੁੰਦਾ ਕਿ ਪੁਲਿਸ ਕਰ ਕੀ ਰਹੀ ਸੀ? ਇਹਦਾ ਮਤਲਬ ਅਬੋਹਰ ਦੇ ਵਿੱਚ ਸੱਤ ਤੇ ਅੱਠ ਤਰੀਕ ਨੂੰ ਤਿੰਨ ਕਤਲ ਹੋ ਗਏ, ਸੱਤ ਤਰੀਕ ਨੂੰ ਵਪਾਰੀ ਦਾ ਹੋਇਆ ਤੇ ਅੱਠ ਤਰੀਕ ਨੂੰ ਦੋ ਹੋਰ ਬੰਦਿਆਂ ਦਾ ਹੋ ਗਿਆ। ਜਦੋਂ ਤੁਸੀਂ ਐਨਕਾਊਂਟਰ ਨਹੀਂ ਕੀਤਾ ਤਾਂ ਮਤਲਬ ਉਹਨਾਂ ਦਾ ਕਤਲ ਹੋਇਆ ਤੇ ਤੁਹਾਡੀ ਕਸਟਡੀ 'ਚ ਹੋਇਆ, ਤਾਂ ਇਹਦਾ ਮਤਲਬ ਕਿ ਉੱਥੇ ਜਿਹੜੀ ਫਾਜ਼ਿਲਕਾ ਦੀ ਪੁਲਿਸ ਹੈ ਉਹ ਬਿਲਕੁਲ ਨਾਕਾਮ ਹੈ। ਮਤਲਬ ਉਹਨਾਂ ਦੀ ਪੁਲਿਸ ਪਾਰਟੀ ਦੀ ਮੌਜੂਦਗੀ ਦੌਰਾਨ ਕੋਈ ਬੰਦੇ ਬੰਦਿਆਂ ਨੂੰ ਮਾਰ ਜਾਂਦੇ ਆ, ਜਵਾਬੀ ਕਾਰਵਾਈ 'ਚ ਉਹਨਾਂ 'ਚੋਂ ਕੋਈ ਬੰਦਾ ਮਰਦਾ ਹੀ ਨਹੀਂ, ਜਿਹੜੇ ਬੰਦੇ ਅਣਪਛਾਤੇ ਆਏ ਹੁੰਦੇ ਆ, ਜਿਹੜੇ ਝਾੜੀਆਂ 'ਚ ਲੁਕੇ ਬੈਠੇ ਹੁੰਦੇ ਆ। ਕੱਲ੍ਹ ਵੀ ਸਾਡਾ ਇਹੀ ਸਵਾਲ ਸੀ ਕਿ ਪਹਿਲਾਂ ਉਹ ਬੰਦਿਆਂ ਨੂੰ ਫੜਿਆ ਜਾਂਦਾ, ਪੁਲਿਸ ਦੇ ਸੀਨੀਅਰ ਅਧਿਕਾਰੀ ਜਿਹੜੇ ਆ ਉਹ ਅਰਪਿਤ ਸ਼ੁਕਲਾ ਜੀ, ਉਹ ਪ੍ਰੈਸ ਕਾਨਫਰੰਸ ਕਰਦੇ ਆ ਕਿ ਦੋਸ਼ੀ ਸਾਡੇ ਕੋਲੇ, ਜਾਂਚ ਚੱਲ ਰਹੀ ਹੈ। ਫਿਰ ਉਸ ਤੋਂ ਬਾਅਦ ਸਰਦਾਰ ਹਰਮਨਵੀਰ ਸਿੰਘ ਗਿੱਲ ਨੇ, ਜੋ ਡੀਆਈਜੀ ਸਾਹਿਬ ਨੇ, ਉਹਨਾਂ ਦਾ ਬਿਆਨ ਆ ਜਾਂਦਾ ਕਿ ਮੁੱਠ ਭੇੜ ਦੌਰਾਨ ਇਹ ਦੋ ਬੰਦੇ ਮਾਰੇ ਗਏ। ਮਤਲਬ ਅੱਧੇ ਪੌਣੇ ਘੰਟੇ ਦੇ ਵਿੱਚ ਵਿੱਚ ਬੰਦੇ ਮਾਰੇ ਵੀ ਜਾਂਦੇ ਆ। ਕੱਲ੍ਹ ਤੱਕ ਕੇਸ ਸੀ, ਸਵਾਲ ਕਈ ਕੱਲ੍ਹ ਵੀ ਖੜੇ ਹੋਏ, ਪਰ ਅੱਜ ਤਾਂ ਜਮਾਂ ਸਿਰੇ ਹੀ ਲੱਗ ਗਿਆ ਕਿ ਉਹ ਬੰਦੇ ਪੁਲਿਸ ਦੇ ਐਨਕਾਊਂਟਰ ਤਾਂ ਮਾਰੇ ਹੀ ਨਹੀਂ ਗਏ, ਉਹ ਤਾਂ ਮਾਰ ਗਿਆ ਉਹਨਾਂ ਨੂੰ ਕੋਈ ਤੀਜਾ ਬੰਦਾ, ਬਾਹਰਲੇ ਬੰਦੇ ਮਾਰ ਗਏ। ਤਾਂ ਫੇਰ ਵਾਹ ਵਾਹ ਕਿਹੜੀ ਗੱਲ ਦੀ ਖੱਟ ਗਏ?
ਜਿਹੜੀ ਕਤਲ ਦੀ ਗੱਲ ਆ, ਉਹ ਇੱਥੇ ਉਸ ਦੇ ਵਿੱਚ ਲੱਗੀਆਂ ਧਾਰਾਵਾਂ ਦੱਸ ਰਹੀਆਂ ਨੇ ਕਿ ਇਹ ਕਤਲ ਹੈ, ਕਿਉਂਕਿ ਬੀ ਐਨ ਐਸ ਇੱਕ ਸੌ ਤਿੰਨ ਲਾਈ ਗਈ ਹੈ, ਉਹ ਕਤਲ ਦੀ ਧਾਰਾ ਹੁੰਦੀ ਹੈ। ਉਸ ਦਾ ਖੁਦ ਕਹਿ ਰਹੇ ਕਿ ਹਾਂ ਕਤਲ ਹੋਇਆ।
ਮੈਂ ਉਹੀ ਕਹਿਣਾ, ਪੁਲਿਸ ਦੀ ਮੌਜੂਦਗੀ 'ਚ ਕਤਲ ਹੋ ਗਿਆ, ਪੁਲਿਸ ਹੱਥ ਤੇ ਹੱਥ ਧਰੀ ਬੈਠੀ ਹੈ। ਕਿੱਧਰ ਗਈ ਪੁਲਿਸ ਦੀ ਇੰਟੈਲੀਜੈਂਸੀ, ਕਿੱਧਰ ਗਈ ਸੀ I D, ਜਿਹਨੂੰ ਲੱਖਾਂ ਰੁਪਇਆ ਜਿਹਤੇ ਖਰਚਾ ਕੀਤਾ ਜਾਂਦਾ? ਹੁਣ ਸਵਾਲ ਇੱਥੇ ਖੜਾ, ਇਹ ਵਾਰ-ਵਾਰ ਉੱਥੇ ਗੱਲ ਤੇ ਆਉਣਾ ਪੈਂਦਾ ਕਿ ਕਿੱਡੇ ਕਿੱਡੇ ਦਾਅਵੇ ਕੀਤੇ ਗਏ, ਕਿੱਡੀ ਕਿੱਡੀ ਮੀਡੀਆ ਰਾਹੀਂ ਗੇਮ ਖੇਡੀ ਗਈ, ਲੋਕਾਂ ਦੇ ਦਿਮਾਗ ਨਾਲ ਕਿਵੇਂ ਖੇਡਿਆ ਗਿਆ। ਮਤਲਬ ਝੂ ਐਫ ਆਈ ਆਰ ਕੁਝ ਹੋਰ ਹੈ, ਗੱਲ ਕੁਝ ਹੋਰ ਬਣਾਈ ਗਈ ਹੈ, ਪ੍ਰਚਾਰਿਆ ਕੁਝ ਹੋਰ ਜਾ ਰਿਹਾ। ਮਤਲਬ ਗੇਮ ਕਿਸ ਤਰੀਕੇ ਨਾਲ ਖੇਡੀ ਗਈ, ਕਿਵੇਂ ਆਮ ਆਦਮੀ ਪਾਰਟੀ ਦੇ ਸੋਸ਼ਲ ਮੀਡੀਆ ਪੇਜਾਂ ਤੇ, ਕਿਵੇਂ <clears throat> ਜਿਹੜੀ ਹੈ ਵੱਖੋ ਵੱਖਰੇ ਨਿਊਜ਼ ਚੈਨਲਾਂ ਤੇ, ਜਿਨ੍ਹਾਂ ਨੂੰ ਫੀਡ ਮੀਡੀਆ ਕਹਿੰਦੇ ਆ ਮਾਨ ਗੋਇਲ, ਉਹਨਾਂ ਦੇ ਉੱਤੇ ਚੱਲਿਆ। ਮਤਲਬ ਕੁਛ ਨਹੀਂ ਪੜ੍ਹਿਆ, ਕੁਛ ਨਹੀਂ ਸਮਝਿਆ, ਦੋ ਬਦਮਾਸ਼ਾਂ ਦਾ ਐਨਕਾਊਂਟਰ, ਦੋ ਬਦਮਾਸ਼ ਪੁਲਿਸ ਨੇ ਕਰ ਦਿੱਤੇ ਢੇਰ, ਦੋ ਬਦਮਾਸ਼ਾਂ ਦਾ ਹੋਰ, ਹਾਲਾਂਕਿ ਉਹ ਦੋ ਬਦਮਾਸ਼ਾਂ ਨੇ ਤਾਂ ਕੋਈ ਹੋਰ ਬਦਮਾਸ਼ ਮਾਰ ਗਏ ਜਿਹੜੇ ਹਾਲੇ ਹੀ ਪੁਲਿਸ ਤੋਂ ਗ੍ਰਿਫਤ ਤੋਂ ਬਾਹਰ ਹੈ। ਜਿਨ੍ਹਾਂ ਤਿੰਨਾਂ ਨੇ ਵਪਾਰੀ ਤੇ ਗੋਲੀਆਂ ਚਲਾਈਆਂ, ਉਹ ਤਿੰਨੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ। ਜਿਨ੍ਹਾਂ ਨੇ ਸਾਜ਼ਿਸ਼ ਕੀਤੀ, ਉਹ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ। ਮਾਰ ਕੌਣ ਗਿਆ, ਕਿਹਨੂੰ ਗਿਆ, ਇਹ ਅਜੇ ਸਮਝ ਹੀ ਨਹੀਂ ਆਉਂਦੀ। ਮਤਲਬ ਤੁਹਾਡੀ ਫਿਰ ਪੁਲਿਸ ਪਾਰਟੀ ਇੱਥੇ ਕੋਈ ਮਾੜਾ ਜਿਹਾ ਕੋਈ ਛੋਟਾ ਜਿਹਾ ਕ੍ਰਿਮੀਨਲ ਵੀ ਹੋਵੇ, ਉਹਦੇ ਨਾਲ ਤਾਂ ਤੁਸੀਂ ਸੱਤ ਸੱਤ ਬੰਦੇ ਜਾਂਦੇ ਆ। ਮੈਂ ਇਹ ਸੁਣਿਆ ਕਿ ਕਹਿੰਦੇ ਕਿ ਪੁਲਿਸ ਇਹ ਸ਼ੋਅ ਕਰ ਰਹੀ ਹੈ ਕਿ ਉੱਥੇ ਚਾਰ ਬੰਦੇ ਗਏ ਆ ਉਹਨਾਂ ਦੇ ਨਾਲ ਹਥਿਆਰ ਬਰਾਮਦ ਕਰਾਉਣ। ਫਿਰ ਹਥਿਆਰ ਬਰਾਮਦ ਕਰਾਉਣ ਗਏ ਆ, ਤੁਸੀਂ ਉਹਨਾਂ ਨੂੰ ਪੁੱਛ ਲਓ, ਉਹਨਾਂ ਨੂੰ ਗੱਡੀ 'ਚ ਬਹਾ ਲਓ ਵੀ ਕਿੱਥੇ ਜੇ ਪਏ ਆ, ਠੀਕ ਹੈ। ਉਹ ਬਾਹਰ ਕੱਢ ਲਏ ਉਹਨਾਂ ਨੂੰ, ਉਹ ਮਾਰ ਗਏ, ਪੁਲਿਸ ਬਚ ਗਈ। ਇਹ ਵੀ ਇੱਕ ਸਵਾਲ ਖੜਾ ਹੁੰਦਾ। ਮਤਲਬ ਸਵਾਲ ਵਾਰ-ਵਾਰ ਇਹੀ ਖੜੇ ਹੁੰਦੇ ਆ ਕਿ ਕਿਵੇਂ ਪੰਜਾਬ 'ਚ ਸ਼ਰੇਆਮ ਕਤਲ ਹੋ ਰਹੇ ਆ। ਹੁਣ ਤੁਸੀਂ ਦੇਖੋ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਹੋਏ, ਮੈਂ ਕਤਲਾਂ ਦੀ ਤੁਹਾਨੂੰ ਜਾਣਕਾਰੀ ਦਿੰਦਾ, ਮੈਂ ਇਹ ਨੋਟ ਕੀਤਾ ਸੀ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਪੰਜਾਬ 'ਚ ਕਿੱਡੀਆਂ ਵੱਡੀਆਂ। ਛੱਬੀ ਜੂਨ ਨੂੰ ਬਟਾਲਾ 'ਚ ਜੱਗੂ ਭਗਵਾਨਪੁਰੀਏ ਦੀ ਮਾਤਾ ਦਾ ਤੇ ਉਹਦੇ ਬਾਡੀਗਾਰਡ ਦਾ ਕਤਲ ਹੋ ਜਾਂਦਾ। ਚਾਰ ਜੁਲਾਈ ਨੂੰ ਮੋਗਾ ਦੇ ਵਿੱਚ ਤਾਨੀਆਂ ਦੇ ਪਿਤਾ ਤੇ ਗੋਲੀਆਂ ਚੱਲ ਜਾਂਦੀਆਂ। ਸੱਤ ਜੁਲਾਈ ਨੂੰ Abohar ਦੇ ਵਿੱਚ ਕੱਪੜਾ ਵਪਾਰੀ। ਫਿਰ ਕਿੱਥੇ ਗਈ ਇਹਨਾਂ ਦੀ ਇੰਟੈਲੀਜੈਂਸੀ ਕਿ ਸਿਰਫ ਗੱਲਾਂ ਲਈ ਹੈ? ਮਤਲਬ ਜਿਹੜਾ ਤੁਸੀਂ ਐਨਕਾਊਂਟਰ ਕਰਦੇ ਹੋ ਉਹ 'ਚ ਵੀ ਕੋਈ ਸੱਚ ਨਹੀਂ। ਮੀਡੀਆ ਤੇ ਤੁਸੀਂ ਇਹ ਚਲਾ ਦਿੰਦੇ ਹੋ ਕਿ ਐਨਕਾਊਂਟਰ ਕਰਤਾ ਜੀ, ਬੰਦੇ ਮਾਰਤੇ ਜੀ, ਆਹ ਕਰਤਾ ਜੀ, ਨਿਕਲਿਆ ਕੀ? ਖੋਦਿਆ ਪਹਾੜ ਨਿਕਲਿਆ ਚੂਹਾ। ਮਤਲਬ ਚੂਹਾ ਵੀ ਨਹੀਂ ਨਿਕਲਿਆ, ਮਰਿਆ ਵਾ ਚੂਹਾ ਨਿਕਲਿਆ। ਮਤਲਬ ਜਿਹੜੇ ਤੁਸੀਂ ਬੰਦੇ ਫੜੇ ਉਹਨਾਂ ਦਾ ਪਰਿਵਾਰ ਪਿੱਟ ਰਿਹਾ, ਘਰੋਂ ਚੱਕ ਕੇ ਲਗੇ। ਅਸੀਂ ਨਹੀਂ ਕਹਿੰਦੇ ਉਹ ਬੰਦੇ ਦੋਸ਼ੀ ਹੋਣਗੇ, ਉਹਨਾਂ ਦਾ ਕੋਈ ਹੱਥ ਵੀ ਹੋ ਸਕਦਾ, ਪਰ ਸਵਾਲ ਤਾਂ ਇੱਥੇ ਖੜਾ ਹੁੰਦਾ ਕਿ ਤੁਹਾਡੀ ਮੌਜੂਦਗੀ 'ਚ ਬੰਦੇ ਮਾਰ ਗਿਆ ਕੋਈ ਜਿਹਦੇ ਬਾਰੇ ਤੁਹਾਨੂੰ ਪਤਾ ਹੀ ਨਹੀਂ, ਤੁਸੀਂ ਕੀ ਮਗਰ ਪਿੱਛਾ ਕਿੰਨੀ ਦੂਰ।
ਵੱਡਾ ਸਵਾਲ ਇਹ ਹੋ ਸਕਦਾ ਉਹਨਾਂ ਦੋਸ਼ੀਆਂ ਤੋਂ ਕੀ ਕੁਝ ਪੁੱਛਣਾ ਸੀਗਾ ਪੁਲਿਸ ਨੇ, ਹੋਰ ਕੁਝ ਸਾਹਮਣੇ ਆਉਂਦਾ, ਮਤਲਬ ਉਹਨੂੰ ਕੋਈ ਆ ਕੇ ਮਾਰ ਗਿਆ ਇਹਨਾਂ ਦੇ ਸਾਹਮਣੇ ਆ ਕੇ।
ਮੈਂ ਉਹੀ ਕਹਿਣਾ ਜੀ, ਪੁਲਿਸ ਦੀ ਪ੍ਰੋਟੈਕਸ਼ਨ 'ਚ ਜੇ ਬੰਦਾ ਮਰ ਗਿਆ ਫਿਰ ਸਵਾਹ ਦੀ ਪ੍ਰੋਟੈਕਸ਼ਨ ਹੈ, ਫਿਰ ਕਾਹਦੇ ਵਾਸਤੇ ਗਨਮੈਨ ਲੈ ਕੇ ਤੁਰੇ ਫਿਰਦੇ ਆ ਜਿਹੜੇ ਮਤਲਬ ਵੱਡੇ ਵੱਡੇ ਲੋਕ ਆ? ਜਦੋਂ ਪੁਲਿਸ ਦੀ ਕਸਟਡੀ ਦੇ ਵਿੱਚ ਇਸ ਤਰੀਕੇ ਨਾਲ ਬੰਦੇ ਮਰ ਜਾਣੇ ਆ ਤਾਂ ਫਿਰ ਸਵਾਲ ਤਾਂ ਖੜੇ ਹੋਣਗੇ ਹੀ। ਮੈਂ ਇਹ ਕਹਿਣਾ ਕਿ ਫੋਕੀ ਵਾਹ ਵਾਹ ਖੱਟਣ ਦੇ ਲਈ ਵੀ ਸੱਤ ਤਰੀਕ ਤੋਂ ਮਾਮਲਾ ਭਖਿਆ ਹੋਇਆ ਸੀ, ਲੋਕਾਂ ਦੇ ਵਿੱਚ ਰੋਸ ਸੀ ਵਪਾਰੀਆਂ ਦਾ, ਇੱਥੋਂ ਤੱਕ ਵੀ ਹੋ ਸਕਦਾ ਸੀ ਕਿ ਪੰਜਾਬ ਬੰਦ ਦਾ ਸੱਦਾ ਵੀ ਹੋ ਸਕਦਾ ਸੀ ਤੇ ਹੋ ਵੀ ਜਾਣਾ ਸੀ, ਕਿਉਂਕਿ ਜਿੰਨਾ ਰੋਸ ਸੀ, ਜਿੱਡਾ ਉਹ ਇੱਕ ਵਿਅਕਤੀ ਜਿਹੜਾ ਕਿ ਜ਼ਮੀਨ ਤੋਂ ਉੱਠ ਕੇ ਐਡਾ ਕਾਰੋਬਾਰੀ ਬਣਿਆ, ਉਹਦੇ ਉਹਦੇ ਇਸ ਤਰੀਕੇ ਨਾਲ ਕਾਂਡ ਵਾਪਰ ਗਿਆ। ਪੰਜਾਬ ਵਪਾਰ ਮੰਡਲ ਦੇ ਪ੍ਰਧਾਨ ਨੇ ਵੀ ਇਸ ਤੇ ਆਪਣਾ ਜਿਹੜਾ ਨਾਰਾਜ਼ਗੀ ਜ਼ਾਹਰ ਕੀਤੀ, ਵਿਰੋਧੀ ਧਿਰਾਂ ਵੀ ਸਰਕਾਰ ਨੂੰ ਘੇਰਨ ਲੱਗ ਗਈਆਂ। ਉਹਦੇ ਚੱਲਦਿਆਂ ਮਤਲਬ ਫਟਾਫਟ ਕਾਹਲੀ ਦੇ ਵਿੱਚ, ਮਤਲਬ ਅੱਗਾ ਨਹੀਂ ਦੇਖਿਆ, ਪਿੱਛਾ ਨਹੀਂ ਦੇਖਿਆ, ਦੋ ਬੰਦੇ ਚੱਕੇ, ਉਹ ਜਿਹੜੇ ਸਵਿਫਟ ਵਾਲੇ ਕਹਿ ਰਹੀ ਹੈ ਪੁਲਿਸ, ਉਹ ਚੱਕੇ, ਪਹਿਲਾਂ ਕਹਿੰਦੇ ਗ੍ਰਿਫਤਾਰ ਕੀਤੇ ਆ, ਫਿਰ ਕਹਿੰਦੇ ਜੀ ਉਹਨਾਂ ਨੂੰ ਉੱਥੇ ਲੈ ਗਏ, ਫਿਰ ਗੱਲ ਆਈ ਕਿ ਉਹਨਾਂ ਦਾ ਐਨਕਾਊਂਟਰ ਕਰ ਦਿੱਤਾ। ਤੇ ਅੱਜ ਗੱਲ ਇਹ ਨਿਕਲ ਕੇ ਆਉਂਦੀ ਹੈ ਕਿ ਉਹ ਤਾਂ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਐਸ ਐਚ ਓ ਸਾਹਿਬ ਦੇ ਬਿਆਨਾਂ ਤੇ ਹੋਇਆ, ਜਿਹੜਾ ਕਿ ਅਣਪਛਾਤੇ ਵਿਅਕਤੀਆਂ ਤੇ ਹੋ ਗਿਆ। ਉਹਨਾਂ ਨੂੰ ਕੌਣ ਗੋਲੀਆਂ ਮਾਰ ਗਿਆ, ਕਿਹਨੇ ਕੀਤਾ, ਉਹ 'ਚ ਕੁਝ ਵੀ ਪਤਾ ਨਹੀਂ। ਮਤਲਬ ਕਿ ਆਹੀ ਕੁਝ ਮਤਲਬ ਸਿੱਧੂ ਮੂਸੇ ਵਾਲੇ ਵੇਲੇ ਹੋਇਆ ਸੀ, ਅਜੇ ਤੱਕ ਲੋਕਾਂ ਨੂੰ ਉਹ 'ਤੇ ਵੀ ਯਕੀਨ ਨਹੀਂ ਜਾਂਚ ਤੇ। ਆਹੀ ਕੁਝ ਹੁਣ ਹੋ ਰਿਹਾ। ਹੋ ਕੀ ਰਿਹਾ, ਲੋਕ ਤਾਂ ਇਹੀ ਪੁੱਛ ਰਹੇ ਨਾ, ਕਿੱਧਰ ਗਿਆ ਲਾ ਐਂਡ ਆਰਡਰ ਪੰਜਾਬ ਦੇ ਵਿੱਚ? ਇਹ ਨਹੀਂ ਹੈ ਕਿ ਤੁਸੀਂ ਕਿਸੇ ਬੰਦੇ ਨੂੰ ਗੋਲੀਆਂ, ਕੋਈ ਬੰਦਾ ਕਿਸੇ ਨੂੰ ਮਾਰ ਗਿਆ, ਉਹਤੋਂ ਬਾਅਦ ਗੋਲੀਆਂ ਮਾਰ ਕੇ ਉਹਨੂੰ ਮਾਰ ਦਿਓ। ਤੁਹਾਡਾ ਡਰ ਕਿੱਥੇ ਹੈ? ਤੁਹਾਡੀ ਪੁਲਿਸ ਦੀ ਕ੍ਰੈਡੀਬਿਲਟੀ ਕਿੱਥੇ ਹੈ? ਲੋਕਾਂ ਦੇ ਵਿੱਚ ਵਿਸ਼ਵਾਸ ਕਿੱਥੇ ਹੈ? ਕਿਤੇ ਵੀ ਹੈ ਨਹੀਂ। ਤੁਹਾਡੀ ਇੰਟੈਲੀਜੈਂਸੀ ਨੂੰ ਤਾਂ ਇਹ ਨਹੀਂ ਪਤਾ ਲੱਗਦਾ ਕਿ ਸਾਡੇ ਹੈੱਡਕੁਆਟਰ ਤੇ ਬੰਬ ਡਿੱਗ ਪੈਣਾ। ਮਤਲਬ ਪੰਜਾਬ ਦੇ ਵਿੱਚ ਕੁਝ ਵੀ ਨਹੀਂ ਸਹੀ ਚੱਲ ਰਿਹਾ। ਜਿਹੜੇ ਸਵਾਲ ਇੱਥੇ ਖੜੇ ਹੁੰਦੇ ਆ ਕਿ ਕਿਵੇਂ ਮੀਡੀਆ ਦੇ ਰਾਹੀਂ ਸਿਰਫ ਲੋਕਾਂ ਦੇ ਦਿਮਾਗਾਂ ਨਾਲ ਖੇਡਿਆ ਜਾ ਰਿਹਾ, ਕਿਵੇਂ ਇੱਕ ਐਨਕਾਊਂਟਰ ਜਿਹੜਾ ਹੋਇਆ ਹੀ ਨਹੀਂ ਉਹਨਾਂ ਨੂੰ ਐਨਕਾਊਂਟਰ ਬਣਾ ਕੇ ਪੇਸ਼ ਕੀਤਾ ਜਾ ਰਿਹਾ, ਇਹ ਸਾਰੇ ਸਵਾਲ ਇੱਥੇ ਖੜਦੇ ਹੈਗੇ। ਅਸੀਂ ਐਸ ਐਚ ਓ ਸਾਹਿਬ ਨੂੰ ਵੀ ਇਹਦੇ ਬਾਬਤ ਫੋਨ ਲਾਇਆ, ਪਰ ਉਹਨਾਂ ਨੇ ਚੱਕਿਆ ਨਹੀਂਗਾ। ਵੀ ਦੱਸੋ ਤਾਂ ਸਹੀ ਵੀ ਉੱਥੇ ਕੀ ਕੁਝ ਵਾਪਰਿਆ ਤੁਹਾਡੇ ਨਾਲ, ਕਿੱਧਰ ਗਏ ਤੁਹਾਡੇ ਹਥਿਆਰ ਬਰਾਮਦ ਕਰਨ ਗਏ ਸੀ ਜਿਹੜੇ ਇੱਕ ਤੀਹ ਬੋਰ ਦਾ ਕਹਿੰਦੇ ਪਿਸਟਲ ਮਿਲਿਆ, ਬਾਕੀ ਕਿੱਧਰ ਗਏ, ਕੌਣ ਲੈ ਗਿਆ, ਕੌਣ ਲੱਭਣ ਆਇਆ, ਜਿਹੜੇ ਲੱਭਣ ਆਏ ਉਹ ਕਿੱਧਰ ਗਏ? ਮਤਲਬ ਕੁਛ ਵੀ ਸਮਝ, ਮਤਲਬ ਆਰਾਮ ਘਚੋਲਾ ਜਿਹਨੂੰ ਕਹਿੰਦੇ ਅੱਗੇ ਪਿਆਜ਼ ਪਿਆ ਪਾਇਆ ਜਾ ਰਿਹਾ, ਜਿਹਦੇ 'ਚ ਪੱਲੇ ਕੱਖ ਵੀ ਨਹੀਂ ਪੈ ਰਿਹਾ, ਨਿਕਲ ਕੁਝ ਵੀ ਨਹੀਂ ਰਿਹਾ। ਮਤਲਬ ਇਹ ਤਾਂ ਮੈਂ ਉਹੀ ਗੱਲ ਕਹਿਣਾ ਕਿ ਫਿਰ ਇਹ ਤਾਂ ਜਿਹੜੇ ਡੀ I ਜੀ ਸਾਹਿਬ ਨੇ ਬੋਲਿਆ, ਜਿਹੜਾ ਏ ਡੀ ਜੀ ਪੀ ਸਾਹਿਬ ਨੇ ਜਾਂ ਡੀ ਜੀ ਪੀ ਸਾਹਿਬ ਨੇ ਬੋਲਿਆ, ਫਿਰ ਉਹ ਗੱਲਾਂ ਗਿਆ ਕਿੱਧਰ ਰਹੀਆਂ? ਉਹ ਗੱਲਾਂ ਦਾ ਮਾਇਨੇ ਕੀ ਨਿਕਲ ਰਹੇ ਹੈ? ਗੱਲਾਂ ਗੱਲਾਂ 'ਚ ਪੇਸ਼ ਕੀ ਕੀਤਾ ਜਾ ਰਿਹਾ? ਮਤਲਬ ਆਮ ਆਦਮੀ ਪਾਰਟੀ ਸਾਰੀ ਆਪਣੀਆਂ ਪੋਸਟਾਂ ਪਾ ਰਹੀ ਹੈ। ਕੋਈ ਮੈਂ ਉਹੀ ਮੈਂ ਤੁਹਾਨੂੰ ਕਹਿਣਾ ਕਿ ਕਿਸੇ ਹੋਰ ਬੰਦੇ ਨੇ ਨਹੀਂ, ਆਮ ਆਦਮੀ ਪਾਰਟੀ ਦੇ ਅਫੀਸ਼ੀਅਲ ਪੇਜ ਨੇ ਪਾਇਆ ਕਿ ਦੋ ਪੁਲਿਸ ਪੰਜਾਬ ਪੁਲਿਸ ਨੇ ਕੀਤਾ ਐਨਕਾਊਂਟਰ। ਕਿੱਡਾ ਝੂਠ ਮਾਰਿਆ ਜਾ ਰਿਹਾ, ਕਿੱਡਾ ਗੱਪ ਮਾਰਿਆ ਜਾ ਰਿਹਾ, ਸ਼ਰੇਆਮ ਗੱਪ ਹੈ। ਪੁਲਿਸ ਕਹਿ ਰਹੀ ਹੈ ਉਹਨਾਂ ਨੂੰ ਦੋਸ਼ੀ ਮਾਰ ਗਏ ਆ ਜਿਹੜੇ ਅਣਪਛਾਤੇ ਆ, ਇਹ ਕਹਿ ਰਹੇ ਜੀ ਸਾਡੀ ਪੁਲਿਸ ਨੇ ਮਾਰਤਾ। ਪਹਿਲਾਂ ਆਪਸ 'ਚ ਰਾਇ ਤਾਂ ਕਰ ਲਿਆ ਕਰੋ। ਭਗਵੰਤ ਸਿੰਘ ਮਾਨ ਵੀ ਕਹਿੰਦੇ ਹੁੰਦੇ ਸੀ ਕਿ ਜਦੋਂ ਕੋਈ ਗੱਲ ਕਰਨੀ ਹੁੰਦੀ ਆਪਸ 'ਚ ਰਾਇ ਕਰ ਲਿਆ ਕਰੋ। ਪਿਓ ਪੁੱਤ ਪ੍ਰਕਾਸ਼ ਸਿੰਘ ਬਾਦਲ ਨੂੰ ਤੇ ਸੁਖਬੀਰ ਸਿੰਘ ਬਾਦਲ ਨੂੰ ਕਹਿੰਦੇ ਹੁੰਦੇ ਸੀ। ਮੈਂ ਹੁਣ ਕਹਿਣਾ ਕਿ ਘੱਟੋ ਘੱਟ ਪੁਲਿਸ ਤੇ ਸੀਐਮ ਤਾਂ ਰਾਇ ਕਰ ਲਿਆ ਕਰਨ, ਜਾਂ ਪੁਲਿਸ ਤੇ ਆਮ ਆਦਮੀ ਪਾਰਟੀ ਤਾਂ ਰਾਇ ਕਰ ਲਿਆ ਕਰੇ ਕਿ ਵਾਪਰ ਕੀ ਰਿਹਾ, ਚੱਲ ਕੀ ਰਿਹਾ, ਕਰ ਕੀ ਰਹੇ ਹੋ। ਮਤਲਬ ਸਵਾਲ ਵਾਰ-ਵਾਰ ਇਹੀ ਨਿਕਲਿਆ ਆਉਂਦਾ ਕਿ ਜਿਹੜੀਆਂ ਗੱਲਾਂ ਤੁਸੀਂ ਕਰ ਰਹੇ ਹੋ, ਲੋਕਾਂ 'ਚ ਨੰਬਰ ਬਣਾਉਣ ਲਈ ਤੁਸੀਂ ਐਨਕਾਊਂਟਰ ਦੀ ਗੱਲ ਕੀਤੀ, ਉਹ ਤੁਹਾਡਾ ਝੂਠਾ ਨਿਕਲਿਆ ਕਿ ਤੁਹਾਡਾ ਤਾਂ ਐਨਕਾਊਂਟਰ ਹੋਇਆ ਹੀ ਨਹੀਂ, ਉਹ ਕਰ ਗਏ ਹੈ। ਠੀਕ ਹੈ, ਮਤਲਬ ਹੁਣ ਸਵਾਲ ਵਾਰ-ਵਾਰ ਇਹ ਖੜਾ ਹੁੰਦਾ ਹੈ ਕਿ ਪੁਲਿਸ ਨਾਮ ਦੀ ਕੋਈ ਚੀਜ਼ ਹੈ ਪੰਜਾਬ 'ਚ? ਪੁਲਿਸ ਦਾ ਡਰ ਹੈ ਅਪਰਾਧੀਆਂ ਦੇ ਮਨ 'ਚ? ਕਿਤੇ ਵੀ ਨਹੀਂ ਦਿਖਾਈ ਦਿੰਦਾ। ਪੁਲਿਸ ਦੀ ਕਸਟਡੀ 'ਚ ਬੰਦੇ ਮਰ ਜਾਂਦੇ ਆ, ਕਿਹੋ ਜਿਹੀਆਂ ਗੱਲਾਂ ਇੱਥੇ ਹੋ ਰਹੀਆਂ। ਮਤਲਬ ਜਿਵੇਂ ਬਦਲਾਅ ਦੀ ਗੱਲ ਨਿਕਲਦੀ ਸੀ, ਇਹ ਵੀ ਬਦਲਾਅ ਹੀ ਹੈ।
ਇਹ ਬਹੁਤ ਵੱਡਾ ਬਦਲਾਅ ਹੈ ਕਿ ਪੁਲਿਸ ਦੇ ਐਨਕਾਊਂਟਰ ਕਰਕੇ ਬੰਦੇ ਮਾਰ ਕੇ ਆਰੋਪੀ ਬਣਾ ਲਿਆ ਪੁਲਿਸ ਨੇ ਕੀਤਾ, ਉਸ ਤੋਂ ਬਾਅਦ ਜਦੋਂ ਮਾਮਲਾ ਨਿਕਲ ਆਉਂਦਾ ਉਦੋਂ ਇਹ ਨਿਕਲ ਆਉਂਦਾ ਕਿ ਕੋਈ ਹੋਰ ਮਾਰ ਗਿਆ। ਕੁੱਲ ਮਿਲਾ ਕੇ ਇੱਕ ਨੈਰੇਟਿਵ ਬਿਲਡ ਕਰ ਲਿਆ ਜਾਂਦਾ ਕਿ ਵੱਖੋ ਜੀ ਮਾਨ ਸਰਕਾਰ ਧਾਕੜ ਹੋ ਗਈ, ਮਾਨ ਸਰਕਾਰ ਨੇ ਐਕਸ਼ਨ ਲੈ ਲਿਆ, ਮਾਨ ਸਰਕਾਰ ਨੇ ਦੋਸ਼ੀ ਦੋਸ਼ੀਆਂ ਦਾ ਐਨਕਾਊਂਟਰ ਕਰ ਦਿੱਤਾ। ਪਰ ਕਿਹੜੇ ਮਾਰਤੇ, ਕੀ ਉਹ ਦੋਸ਼ੀ ਸੀ, ਇਹ ਵੀ ਇੱਕ ਸਵਾਲ ਹੈ। ਮਤਲਬ ਕੀ ਪੁਲਿਸ ਨੂੰ ਹੁਣ ਇੱਥੇ ਪਹਿਲਾਂ ਕੱਲ੍ਹ ਤੱਕ ਇਹ ਸੀ ਕਿ ਇਹ ਫੇਕ ਐਨਕਾਊਂਟਰ ਹੈ, ਠੀਕ ਹੈ, ਕੱਲ੍ਹ ਤੱਕ ਲੋਕਾਂ ਦਾ ਸੀ ਕਿ ਮਾਰੇ ਫੜ ਕੇ ਮਾਰੇ ਆ, ਵੀ ਪਹਿਲਾਂ ਕਿਹਾ ਗਿਆ ਕਿ ਅਰੈਸਟ ਹੈ, ਬਾਅਦ ਚ ਕਹਿ ਦਿੱਤਾ ਕਿ ਮਾਰ ਦਿੱਤੇ। ਹੁਣ ਲੋਕਾਂ ਦਾ ਇਹ ਸਵਾਲ ਇੱਥੇ ਖੜਾ ਹੁੰਦਾ ਹੈ ਕਿ ਕੀ ਪੁਲਿਸ ਨੂੰ ਇੰਨੀਆਂ ਪਾਵਰਾਂ ਦੇ ਦਿੱਤੀਆਂ ਕਿ ਉਹ ਹੁਣ ਆਪ ਹੀ ਫੈਸਲਾ ਕਰੂਗੀ? ਸਾਡੀਆਂ ਅਦਾਲਤਾਂ ਕਿੱਥੇ ਹੈ, ਸਾਡਾ ਸਿਸਟਮ ਕਿੱਥੇ ਹੈ? ਮਾਨ ਸਾਹਿਬ ਘਰ ਢਾਉਣ ਵੇਲੇ ਕਹਿ ਦਿੰਦੇ ਕਿ ਅਦਾਲਤਾਂ ਜਿਹਨੇ ਜਾਣਾ ਜਾਓ ਅਦਾਲਤ, ਕੋਈ ਦਿੱਕਤ ਨਹੀਂ, ਅਸੀਂ ਤਾਂ ਐਂ ਹੀ ਕਰਾਂਗੇ। ਮਤਲਬ ਕੁੱਲ ਮਿਲਾ ਕੇ ਸਾਰਾ ਸਿਸਟਮ ਪੁਲਿਸ ਦੇ ਹੱਥ 'ਚ ਹੈ, ਸਾਰਾ ਢਾਣਾ ਜਿਹੜਾ ਢਾਂਚਾ ਪੁਲਿਸ।
ਕਿਤੇ ਨਾ ਕਿਤੇ ਹੁਣ ਇਹ ਵੀ ਲੱਗਦਾ ਕਿ ਜਿਹੜਾ ਸਾਰਾ ਕੇਸ ਆ ਉਹ ਕਤਲ ਮਾਮਲੇ ਦਾ, ਉਹ ਸਾਰੇ ਦਾ ਸਾਰਾ ਫੋਕਸ ਹੁਣ ਲੋਕਾਂ ਦਾ ਇਹਨਾਂ ਦੋਵਾਂ ਬੰਦਿਆਂ ਉੱਤੇ ਹੋ ਗਿਆ। ਐਨਕਾਊਂਟਰ ਕਿਵੇਂ ਹੋਇਆ, ਕਿਵੇਂ ਨਹੀਂ, ਸਾਰਾ ਮਤਲਬ ਧਿਆਨ ਇੱਧਰ ਹੋ ਗਿਆ, ਉਹਦੇ ਵੱਲ ਧਿਆਨ ਹੀ ਨਹੀਂ ਕਿ ਕਿਵੇਂ ਹੋਇਆ, ਕਿਵੇਂ ਕਤਲ ਹੋਇਆ ਉਹਨਾਂ ਦਾ ਸਾਰਾ।
ਮੈਂ ਉਹੀ ਕਹਿਣਾ ਜੀ, ਤੁਸੀਂ ਭਾਵੇਂ ਬਾਰਾਂ ਬੰਦੇ ਦਾ ਐਨਕਾਊਂਟਰ ਕਰ ਦਿਓ, ਪਰ ਸੰਜੇ ਵਰਮਾ ਨਹੀਂ ਮੁੜਨਾ, ਠੀਕ ਹੈ। ਉਹ ਪਰਿਵਾਰ ਨੂੰ ਉਹਦਾ ਜੀ ਨਹੀਂ ਮਿਲਣਾ। ਉਹ ਭਰਾ ਜਿਹੜਾ ਵਿਲਕਦਾ ਫਿਰਦਾ, ਮੈਂ ਅੱਜ ਤੱਕ ਮੈਂ ਅੱਜ ਤੱਕ ਬਹੁਤ ਵੇਖਿਆ, ਮੌਤਾਂ ਵੇਖੀਆਂ, ਪਰ ਕੋਈ ਭਰਾ, ਉਹ ਵੀ ਐਡੀ ਉਮਰ ਦਾ ਭਰਾ, ਆਪਦੇ ਭਰਾ ਨੂੰ ਐਂ ਵਿਲਕਦਾ ਮੈਂ ਅੱਜ ਤੱਕ ਨਹੀਂ ਦੇਖਿਆ। ਕਿੰਨੀ ਸਾਂਝ ਹੋਊ ਦੋਨਾਂ ਭਰਾਵਾਂ ਦੀ, ਕਿੰਨਾ ਪਿਆਰ ਹੋਊ ਦੋਵਾਂ ਭਰਾਵਾਂ ਦਾ, ਕਿੱਥੋਂ ਉੱਠ ਕੇ ਕਿੱਥੇ ਪਹੁੰਚੇ ਹੋਣਗੇ, ਕਿੰਨੀਆਂ ਯਾਦਾਂ ਹੋਣਗੀਆਂ, ਕੀ ਉਹ ਭਰਾ ਨੂੰ ਭਰਾ ਮੁੜਿਆ ਹੋਊਗਾ? ਤੁਸੀਂ ਸਿਕਿਉਰਿਟੀ ਇਹ ਦੇਣੀ ਹੈ ਕਿ ਤੁਸੀਂ ਉਹ ਬੰਦਾ, ਮਤਲਬ ਉਹ ਬੰਦੇ ਨੂੰ ਸਿਕਿਉਰ ਫੀਲ ਹੋਵੇ ਕਿ ਯਾਰ ਮੈਂ ਇਹ ਵਾਤਾਵਰਨ 'ਚ ਰਹਿ ਰਿਹਾ, ਮੈਨੂੰ ਕਿਸੇ ਗੈਂਗਸਟਰ ਦਾ ਫੋਨ ਨਹੀਂ ਆਉਣਾ। ਅੱਜ ਪੰਜਾਬ 'ਚ ਤਰੱਕੀ ਕਰਨਾ ਗੁਨਾਹ ਹੋ ਗਿਆ। ਜਿਹਨੇ ਕੋਈ ਸ਼ੋਰੂਮ ਪਾ ਲਿਆ ਫਿਰੌਤੀ ਦੀ ਕਾਲ, ਜਿਹਨੇ ਕੋਈ ਚੰਗੀ ਗੱਡੀ ਲੈ ਲਈ ਫਿਰੌਤੀ ਦੀ ਕਾਲ, ਜਿਹਨੇ ਮਾੜਾ ਮੋਟਾ ਚੰਗਾ ਜੀਵਨ ਜਾਂਚ ਸ਼ੁਰੂ ਕਰਤੀ ਫਿਰੌਤੀ ਦੀ ਕਾਲ ਹੈ। ਹੁਣ ਉਦੋਂ ਗਾਂਹ ਆ ਜਾਓ, ਜਿਹੜਾ ਮੋਗੇ ਵਾਪਰਿਆਗਾ ਤਾਨੀਆਂ ਦੇ ਪਿਤਾ ਨਾਲ, ਤਾਨੀਆਂ ਦੇ ਪਿਤਾ ਦੀ ਸਿਕਿਉਰਿਟੀ ਮਿਲੀ ਸੀ, ਇਹਨਾਂ ਨੂੰ ਗਨਮੈਨ ਮਿਲਿਆ ਸੀ। ਐਸਪੀ ਬਾਲਕ੍ਰਿਸ਼ਨ ਸਿੰਗਲਾ ਨੇ ਕਿਸੇ ਆਪਦੀ ਨਿੱਜੀ ਖੁੰਦਕ ਕਰਕੇ ਰਿਪੋਰਟ ਲੱਗੀ ਅਖਬਾਰ ਦੇ ਵਿੱਚ ਕਿ ਉਹਨਾਂ ਨੂੰ ਉਹਨਾਂ ਦਾ ਗਨਮੈਨ ਖੋਹ ਲਿਆ। ਮਤਲਬ ਤੁਹਾਡੀ ਪੁਲਿਸ ਕਰ ਕੀ ਰਹੀ ਹੈ ਇੱਥੇ? ਪੁਲਿਸ ਚਲਾ ਕੀ ਰਹੀ ਹੈ? ਕਿਸ ਤਰੀਕੇ ਦਾ ਰਾਜ ਚਲਾ ਰਹੀ ਹੈ? ਕੀ ਐਂ ਚੱਲੂਗਾ ਜਾਂ ਝੂਠੇ ਪਰਚੇ, ਝੂਠੇ ਮੁਕਾਬਲੇ, ਝੂਠੇ ਦਾਅਵੇ, ਇਹ ਸਾਰਾ ਕੁਝ ਇਸ ਤਰੀਕੇ ਨਾਲ ਕੀਤਾ ਜਾਵੇਗਾ? ਮਤਲਬ ਕੁੱਲ ਮਿਲਾ ਕੇ ਜਿਹਦਾ ਜੀ ਤੁਰ ਜਾਂਦਾ ਉਹਦਾ ਜੀ ਵਾਪਸ ਨਹੀਂ ਆਉਂਦਾ, ਚਾਹੇ ਦਸ ਐਨਕਾਊਂਟਰ ਹੋ ਜਾਣ, ਚਾਹੇ ਵੀਹ ਐਨਕਾਊਂਟਰ ਹੋ ਜਾਣ, ਐਨਕਾਊਂਟਰਾਂ ਦੀ ਨੌਬਤ ਨਾ ਹੋਵੇ। ਤੁਹਾਡਾ ਸਿਸਟਮ ਪ੍ਰਬੰਧ ਇਸ ਤਰੀਕੇ ਦਾ ਹੋਵੇ ਕਿ ਨਾ ਤਾਂ ਕੋਈ ਕਿਸੇ ਨੂੰ ਗੈਂਗਸਟਰ ਫੋਨ ਕਰੇ ਤੇ ਨਾ ਹੀ ਕੋਈ ਨੌਜਵਾਨ ਗੈਂਗਸਟਰ ਬਣੇ। ਮਤਲਬ ਸਭ ਤੋਂ ਵੱਡਾ ਸਵਾਲ ਤਾਂ ਜਿਵੇਂ ਹੁਣ ਇਹ ਨਸ਼ੇ ਵਾਲੇ ਮਾਮਲਿਆਂ ਦੇ ਵਿੱਚ ਪਰਚੇ ਪਰਚੇ ਪਾਈ ਜਾਂਦੇ ਆ, ਜਿਹਤੇ ਇੱਕ ਪਰਚਾ ਦੋ ਪਾਤੇ, ਭਰਾ ਨੂੰ ਚੱਕ ਕੇ ਭਰਾ ਦਾ ਪਰਚਾ ਪਾਤਾ, ਇੱਥੇ ਗੈਂਗਸਟਰ ਵਧਣਗੇ ਜੀ। ਜਦੋਂ ਜੇਲ੍ਹਾਂ 'ਚ ਜਾਣਗੇ, ਜੇਲ੍ਹਾਂ 'ਚ ਮਿਲਣਾ ਕੀ ਆ ਉਹਨਾਂ ਨੂੰ? ਜੇਲ੍ਹਾਂ 'ਚ ਕ੍ਰਾਈਮ ਹੀ ਮਿਲਣਾ ਨਾ, ਕ੍ਰਿਮੀਨਲ ਬੰਦੇ ਮਿਲਣੇ ਆ। ਉੱਥੇ ਜਾ ਕੇ ਉਹ ਕਹਿ ਲੈਂਦੇ ਆ, ਫਿਰ ਬੰਦੇ 'ਤੇ ਮੰਨ ਲਓ ਚਾਰ ਪਰਚੇ ਦਰਜ ਕਰਤੇ ਇਹਨਾਂ ਨੇ ਝੂਠੇ ਸੱਚੇ, ਤੇ ਉਹ ਬੰਦਾ ਇਹ ਸੋਚਦਾ ਅੰਤ ਦੇ ਵਿੱਚ ਕਿ ਹੁਣ ਤਾਂ ਆਹ ਰਾਹ ਹੀ ਚੰਗਾ, ਇਸੇ ਰਾਹ ਹੀ ਪੈ ਜਾਈਏ। ਜਦੋਂ ਪੁਲਿਸ ਨੇ ਟਿਕਣ ਹੀ ਨਹੀਂ ਦੇਣਾ, ਜਦੋਂ ਪੁਲਿਸ ਨੇ ਸਾਨੂੰ ਨਿਸ਼ਾਨੇ ਹੀ ਬਣਾ ਲਿਆ, ਤੇ ਫਿਰ ਅਸੀਂ ਕਿਉਂ ਸੁਧਰ ਕੇ ਕੀ ਲੈਣਾ? ਕਮਾਈ ਤਾਂ ਸਾਡੇ ਘਰ ਦੀ ਬੰਦ ਹੋ ਗਈ, ਨੌਕਰੀ ਸਾਨੂੰ ਨਹੀਂ ਮਿਲ ਸਕਣੀ। ਸੋ ਇਹ ਚੀਜ਼ਾਂ ਬਹੁਤ ਮੰਦਭਾਗੀਆਂ ਵਾਪਰ ਰਹੀਆਂ ਪੰਜਾਬ 'ਚ, ਤੇ ਪੰਜਾਬ ਦੇ ਸੰਜੀਦਾ ਲੋਕ ਵੈਸੇ ਤਾਂ ਇਕੱਠ ਕਰਨ ਜਾ ਰਹੇ ਆ ਪੁਲਿਸ ਸਟੇਟ ਦੇ ਖਿਲਾਫ, ਤੇ ਇਹਦੇ ਤੇ ਕੋਈ ਕੋਈ ਨਾ ਕੋਈ ਮਾਹੌਲ ਬਣਨਾ ਚਾਹੀਦਾ।